ਲੋਕ ਸਭਾ ਚੋਣਾਂ ਨੂੰ ਲੈ ਕੇ punjab ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਤੇਰਾਂ ਜ਼ੀਰੋ ਦਾ ਨਾਅਰਾ ਦਿੱਤਾ ਗਿਆ, ਤਾਂ ਉਸ ਨੂੰ ਲੈ ਕੇ ਲਗਾਤਾਰ punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਵਲੰਟੀਅਰ ਮੀਟ ਕੀਤੀ ਜਾ ਰਹੀ ਹੈ। ਤਾਂ ਅੱਜ ਦੀ ਜਿਹੜੀ ਕਿ ਵਲੰਟੀਅਰ ਮੀਟ ਉਹ ਮੋਗਾ ਦੇ ਵਿੱਚ ਕੀਤੀ ਗਈ ਹੈ। ਤਾਂ ਸਾਡੇ ਨਾਲ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਤੇ ਬਠਿੰਡਾ ਲੋਕ ਸਭਾ ਤੋਂ ਉਮੀਦਵਾਰ ਵੀ ਨੇ। ਖੁੱਡੀਆਂ ਸਾਹਿਬ, ਕਿਵੇਂ ਦੇਖਦੇ ਹੋ punjab ਦੇ ਮੁੱਖ ਮੰਤਰੀ ਦੇ ਵੱਲੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਮੀਟਿੰਗਾਂ ਜਿਹੜੀਆਂ ਨੇ ਲਗਾਤਾਰ ਕੀਤੀਆਂ ਜਾ ਰਹੀਆਂ ਨੇ?
ਕੋਈ ਵੀ ਰਾਜਨੀਤਿਕ ਪਾਰਟੀ ਹੈ, ਜਦੋਂ ਇਲੈਕਸ਼ਨ ਆਉਂਦੇ ਆ, ਉਹ ਇਸ ਤਰ੍ਹਾਂ ਮੀਟਿੰਗਾਂ ਸ਼ੁਰੂ ਕਰਦੇ ਆ। ਜਿਵੇਂ ਅੱਜ ਅਸੀਂ ਸਾਡੀ ਪਹਿਲੀ ਮੀਟਿੰਗ ਹੈ ਸਰਦਾਰ ਭਗਵੰਤ ਸਿੰਘ ਜੀ ਮਾਨ, ਦੀਪ ਸੰਦੀਪ ਪਾਠਕ ਜੀ ਅਤੇ ਹੋਰ ਸੀਨੀਅਰ ਲੀਡਰਸ਼ਿਪ, ਸਾਰੇ ਵਲੰਟੀਅਰ ਸਾਹਿਬਾਨ ਅਤੇ ਨਾਲ ਜਿਹੜੇ ਪ੍ਰਧਾਨ ਚਾਹੇ ਬਲਾਕਾਂ ਦੇ, ਜ਼ਿਲ੍ਹਿਆਂ ਦੇ, ਸਾਡੇ ਹਮਦਰਦ ਸੱਜਣ ਐਮ ਐਲ ਏ ਸਾਹਿਬਾਨ, ਕਿਉਂਕਿ ਇਹ ਜਿਹੜੀ ਮੇਰਾ ਖਿਆਲ ਤਿੰਨ ਜ਼ਿਲ੍ਹਿਆਂ, ਤਿੰਨ ਲੋਕ ਸਭਾ ਦੇ, ਜਿਹਦੇ 'ਚ ਫਿਰੋਜ਼ਪੁਰ ਦੇ ਅਤੇ ਬਠਿੰਡਾ, ਫਰੀਦਕੋਟ, ਸ਼ਾਇਦ ਸੰਗਰੂਰ ਸੰਗਰੂਰ ਵਾਲੇ ਇਹ ਬੁਲਾਏ ਗਏ ਸਨ। ਫਿਰ ਵੱਖੋ ਵੱਖਰੀਆਂ ਜ਼ੋਨ ਵਾਈਜ਼ ਕੀਤੀਆਂ ਜਾਣਗੀਆਂ, ਜਿਹਦੇ ਨਾਲ ਸਾਰੇ ਪਾਰਟੀ ਦੇ ਜਿਹੜੇ ਸਾਡੇ ਕਾਰਕੁਨ ਹੁੰਦੇ ਆ ਉਹਨਾਂ ਵਿੱਚ ਉਤਸ਼ਾਹ ਆ ਜਾਂਦਾ। ਇੱਕ ਨਵੀਂ ਰਣਨੀਤੀ ਜਿਹੜੀ ਘੜੀ ਦੱਸੀ ਜਾਂਦੀ ਹੈ, ਤਾਂ ਉਸ ਮੁਤਾਬਕ ਪਾਰਟੀ ਲਈ ਕੰਮ ਕਰਦੇ ਆ। ਸਾਨੂੰ ਸਾਰਿਆਂ ਨੂੰ ਬਹੁਤ ਵੱਡੀ ਜਿਹੜੀ ਪਹਿਲਾਂ ਵੀ punjab ਦੇ ਲੋਕਾਂ ਦੀ ਹਮਾਇਤ ਮਿਲੀ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਇਸ
ਬਠਿੰਡਾ ਲੋਕ ਸਭਾ ਹਲਕਾ ਤੋਂ ਤੁਸੀਂ ਉਮੀਦਵਾਰ ਵੀ ਹੋ। ਬਠਿੰਡੇ ਦੇ ਵਿੱਚ ਤੁਸੀਂ ਲੋਕਾਂ ਦੇ ਨਾਲ ਜਦੋਂ ਵਿਚਰ ਰਹੇ ਹੋ ਤਾਂ ਕੀ ਲੋਕਾਂ ਦੇ ਵਿੱਚ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ? ਲੋਕਾਂ ਦੇ ਮਨ ਟਟੋਲਣ ਦੀ ਕੋਸ਼ਿਸ਼ ਕੀਤੀ, ਲੋਕਾਂ ਦੇ ਮਨਾਂ 'ਚ ਚੱਲ ਕੀ ਰਿਹਾ?
ਲੋਕ ਮੇਰਾ ਮਨ ਟਟੋਲੀ ਜਾਂਦੇ ਆ, ਮੈਨੂੰ ਇੰਨੀ ਲੋੜ ਨਹੀਂ ਪਈ, ਸਗੋਂ ਆਪ ਵਿਚਾਰੇ ਆਈ ਜਾਂਦੇ ਵੀ ਕਦੋਂ ਆਉਂਗੇ, ਕਿਸ ਤਰ੍ਹਾਂ। ਜੇ ਤੁਸੀਂ ਆਓ ਤਾਂ ਤੁਸੀਂ ਉੱਥੋਂ ਦਾ ਨਜ਼ਾਰਾ ਦੇਖ ਸਕਦੇ ਹੋ। ਲੋਕਾਂ ਵੱਲੋਂ ਬਹੁਤ ਵੱਡਾ ਭਰਵਾਂ ਹੁੰਗਾਰਾ।
ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਬਠਿੰਡਾ ਲੋਕ ਸਭਾ ਸੀਟ, ਤਾਂ ਇਸ ਵਾਰੀ ਮੁਕਾਬਲਾ ਤੁਸੀਂ ਕਿਸ ਨਾਲ ਸਮਝਦੇ ਹੋ? ਕਿਉਂਕਿ ਪਹਿਲਾਂ ਤਿੰਨ ਪਾਰਟੀਆਂ ਚੋਣ ਮੈਦਾਨ ਦੇ ਵਿੱਚ ਹੁੰਦੀਆਂ ਸੀ, ਇਸ ਵਾਰ ਚਾਰ ਨੇ, ਭਾਜਪਾ ਇੰਡੀਪੈਂਡੈਂਟ ਲੜ ਰਹੀ ਹੈ ਚੋਣ।
ਅਜੇ ਤੱਕ ਕੋਈ ਵੀ ਉਮੀਦਵਾਰ ਸਾਹਮਣੇ ਨਹੀਂ ਆਇਆ, ਮੈਂ ਕਿਹਦੇ ਨਾਲ ਮੁਕਾਬਲਾ ਗਿਣਾਂ? ਜੇ ਕੋਈ ਆਉਣਗੇ ਫਿਰ ਉਹਦੇ ਵਿੱਚ ਗਿਣੀ ਜਾਓ ਵੀ ਹਾਂ ਬਈ ਇਹਦੇ ਨਾਲ ਜਦੋਂ ਕੁਝ ਦਿਨ ਜਿਹੜਾ ਇਹ ਪ੍ਰੋਸੈਸ ਚੱਲਿਆ ਉਹਦੇ 'ਚ ਪਤਾ ਲੱਗ ਜਾਂਦਾ ਵੀ ਆਪਣਾ ਮੁਕਾਬਲਾ ਕਿਹਦੇ ਨਾਲ।
ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ punjab ਬਚਾਓ ਯਾਤਰਾ ਕੱਢੀ ਜਾ ਰਹੀ ਹੈ, ਤਾਂ ਨਾਲ ਦੀ ਨਾਲ ਉਹ ਆਮ ਆਦਮੀ ਪਾਰਟੀ ਤੇ ਵੀ ਤੰਜ ਕੱਸ ਰਹੇ ਨੇ। ਸੁਖਬੀਰ ਸਿੰਘ ਬਾਦਲ ਕਹਿੰਦੇ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਕੰਮ ਕਰ ਰਹੇ ਨੇ, ਗਰਾਊਂਡ ਤੇ ਕੋਈ ਕੰਮ ਨਹੀਂ ਕਰ ਰਹੀ ਆਮ ਆਦਮੀ ਪਾਰਟੀ।
ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ, ਜਿਹੜੇ punjab ਬਚਾਓ ਦੀਆਂ ਗੱਲਾਂ ਕਰਦੇ ਆ, ਉਹ ਪਰਿਵਾਰ ਬਚਾਓ ਵਾਸਤੇ ਚੱਲਦੇ ਆ। ਪੂਰਾ ਜ਼ੋਰ ਲਾ ਲਿਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਤਿੰਨ ਐਮ ਐਲ ਏ punjab ਦੀ ਵਿਧਾਨ ਸਭਾ ਵਿੱਚ ਪਹਿਲੀ ਵਾਰ ਨਮੋਸ਼ੀ ਨਾਲ ਵਾੜਨੇ ਪਏ ਆ।
ਵਿਰੋਧੀ ਇਹ ਵੀ ਤੰਜ ਕੱਸ ਰਹੇ ਨੇ, ਕਹਿੰਦੇ ਆਮ ਆਦਮੀ ਪਾਰਟੀ ਦੇ ਕੋਲ ਇੱਕ ਐਮਪੀ ਸੀਗਾ, ਉਹ ਵੀ ਭਾਜਪਾ 'ਚ ਸ਼ਾਮਲ ਹੋ ਗਿਆ ਜਾ ਕੇ।
ਵੇਖੋ ਜੀ, ਸਾਰੀਆਂ ਪਾਰਟੀਆਂ 'ਚ ਹੀ ਚੰਗੇ ਮਾੜੇ ਬੰਦੇ ਆ ਜਾਂਦੇ ਆ, ਜਾਂਦੇ ਰਹਿੰਦੇ ਆ, ਮੈਂ ਨਹੀਂ ਕਹਿ ਸਕਦਾ। ਅਸੀਂ ਤਾਂ ਉਹਨਾਂ ਨੂੰ ਸਗੋਂ ਬਹੁਤ ਮਾਨ ਸਨਮਾਨ, ਸਾਰੇ ਸਾਡੇ ਐਮ ਐਲ ਏ, ਸਾਡੇ ਸਾਰੇ ਵਰਕਰ ਉੱਥੇ ਪੂਰਾ ਜ਼ੋਰ ਲਾ ਕੇ, ਹਾਲਾਂਕਿ ਸਾਨੂੰ ਇਹ ਕਿਹਾ ਜਾਂਦਾ ਸੀਗਾ ਵੀ ਇਹ ਸੀਟ ਜਿੱਤੀ ਨਹੀਂ ਜਾ ਸਕਦੀ, ਸੰਗਰੂਰ ਹਾਰੀ ਆਮ ਆਦਮੀ ਪਾਰਟੀ, ਪੂਰਾ ਧਿਆਨ ਦੇ ਕੇ ਜ਼ੋਰ ਲਾ ਕੇ ਸੁਸ਼ੀਲ ਰਿੰਕੂ ਹੋਰਾਂ ਨੂੰ ਅਸੀਂ ਆਪਣੇ ਉੱਥੋਂ ਐਮ ਪੀ ਬਣਾਇਆ। ਮੇਰਾ ਖਿਆਲ ਡਰਾ ਡਰੂ ਲਿਆ ਈਡੀ ਊਡੀ ਭੇਜ ਕੇ ਉਹਨਾਂ ਨੇ, ਤੇ ਫਿਰ ਉਸ ਤਰ੍ਹਾਂ ਤੇ ਜੇ ਬੰਦਾ ਦਿਲ ਗੁਰਦੇ ਵਾਲਾ ਹੋਵੇ ਤਾਂ ਡਰਦਾ ਨਹੀਂ, ਤਾਂ ਦੂਸਰਾ ਸਮਝਦਾ ਜਾਂ ਕੋਈ ਮੇਰੇ ਵਰਗੇ ਤੋਂ ਗਲਤੀ ਹੋਈ ਹੁੰਦੀ ਤਾਂ ਡਰ ਜਾਂਦਾ।
ਧੰਨਵਾਦ। ਸੋ ਬਿਲਕੁਲ ਇਹ ਸਨ ਬਠਿੰਡਾ ਲੋਕ ਸਭਾ ਤੋਂ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ, ਜੋ ਕਹਿ ਰਹੇ ਨੇ ਕਿ ਹਲੇ ਤੱਕ ਤਾਂ ਚੋਣ ਮੈਦਾਨ ਦੇ ਵਿੱਚ ਕੋਈ ਉਮੀਦਵਾਰ ਨਹੀਂ ਆਇਆ, ਜਦੋਂ ਕੋਈ ਆਏਗਾ ਫਿਰ ਦੇਖਾਂਗੇ ਮੁਕਾਬਲਾ ਕਿੱਧਰ ਵਾਲਾ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਮੋਗਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।